ਸੋ ਅੱਜ ਗੁਰੂ ਘਰ 'ਚ ਵੀ ਇਸ ਗੱਲ ਦਾ ਜ਼ਿਕਰ ਹੋਇਆ ਵਾ। ਸੋ ਤੁਹਾਨੂੰ ਕੀ ਲੱਗਦਾ, ਇੱਥੇ Newyork ਜਾਂ ਅਮਰੀਕਾ ਦੇ ਵਿੱਚ support ਮਿਲ ਰਹੀ Diljit ਨੂੰ?
ਹਾਂ, ਅਸੀਂ ਦੇਵਾਂਗੇ support. ਅਸੀਂ ਸਭ ਤੋਂ ਵੱਡਾ ਸਾਡਾ ਗੁਰਦੁਆਰਾ ਸਿੱਖ ਸੁਸਾਇਟੀ ਹੈ, ਜਿਹੜੀ ਕਿ ਈਸਟ ਕੋਸਟ ਦੀ ਮਾਂ ਮੰਨੀ ਜਾਂਦੀ ਹੈ। ਸਾਰੇ ਗੁਰਦੁਆਰੇ, ਸਾਰੇ ਪ੍ਰੋਗਰਾਮ ਇੱਥੇ ਲਿੱਤੇ ਜਾਂਦੇ ਆ। ਕਿਉਂ ਨਹੀਂ ਕਰਾਂਗੇ? ਸਾਡਾ ਉਹਨੇ ਹੱਕ ਸੱਚ ਦੀ ਗੱਲ ਕੀਤੀ ਹੈ, ਜਿਹੜਾ ਚਾਹੇ ਕੋਈ ਵੀ ਹੋਵੇ, ਚਾਹੇ ਦਲਜੀਤ ਸਿੰਘ ਆ, ਸਿੱਖ ਤਾਂ ਉਹ ਚੀਜ਼ ਨੇ। ਮਲੇਰਕੋਟਲੇ ਵਾਲੇ ਦੇ ਨਵਾਬ ਨੇ ਮਾਰਾ ਸ਼ਾਹ ਦਾ ਨਾਅਰਾ ਸੀ, ਅੱਜ ਤੱਕ ਨਹੀਂ ਉਹਦੀ ਭੁੱਲ ਰਹੇ।
ਮੈਂ ਕੋਈ Diljit Dosanjh ਦਾ ਕੋਈ ਫਾਲੋਅਰ ਆ, ਉਹਦਾ ਕੋਈ ਨਹੀਂ ਹੈਗਾ ਇੱਦਾਂ ਦਾ। ਉਹਨੇ ਭਾਰਤੀ ਹਕੂਮਤ ਨੂੰ, ਪ੍ਰੋ ਇੰਡੀਅਨ ਨੂੰ, ਜਿਹੜੇ ਉਹਨਾਂ ਦੇ BJP, RSS ਨੂੰ ਖੁਸ਼ ਕਰਨ ਦੀ ਹਰ ਕੋਸ਼ਿਸ਼ ਕੀਤੀ। ਤੇ ਉਹਦੀ ਮੂਵੀ ਜਿਹੜੀ ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਤੇ ਬਣੀ ਸੀ, ਉਹਨੂੰ ਭਾਰਤੀ ਹਕੂਮਤ ਨੇ ਚੱਲਣ ਨਹੀਂ ਦਿੱਤਾ। ਪਰ ਜਦੋਂ ਐਸ ਮੂਵੀ ਦੀ ਗੱਲ ਆਈ ਤੇ ਸਾਰੇ ਗੋਦੀ ਮੀਡੀਆ, ਪ੍ਰੋ ਇੰਡੀਅਨ ਉਹਦੇ ਮਗਰ ਪੈ ਗਏ।
ਨਾਲ ਜਿਹੜੇ ਦਿਲਜੀਤ ਦਾ ਵਿਰੋਧ ਕਰਨ ਵਾਲੇ ਨੇ, ਉਹਨਾਂ ਨੂੰ ਸੋਚਣਾ ਪਵੇਗਾ ਕਿ ਜੇਕਰ ਅਸੀਂ ਨਕਾਰਨ ਦਾ ਯਤਨ ਕਰਦੇ ਹਾਂ ਤੇ ਵਿਦੇਸ਼ਾਂ 'ਚ ਬੈਠਾ ਭਾਈਚਾਰਾ ਜ਼ਿਆਦਾ ਸਵੀਕਾਰ।
ਅਮਰੀਕਾ 'ਚ ਹੋ ਗਈ ਦਲਜੀਤ ਦਲਜੀਤ। Newyork ਦਾ ਪਾਵਨ ਪਵਿੱਤਰ ਸਥਾਨ ਰਿਚਮੰਡ ਹਿੱਲ ਗੁਰੂ ਘਰ, ਸਿੱਖ ਕਲਚਰ ਸੁਸਾਇਟੀ ਵੱਲੋਂ ਚਲਾਏ ਜਾ ਰਹੇ ਇਸ ਗੁਰੂ ਘਰ ਦੇ ਵਿੱਚ ਦਲਜੀਤ ਦੇ ਹੱਕ 'ਚ ਡਟ ਗਏ ਸਿੰਘ, ਕਿਉਂਕਿ ਦਲਜੀਤ ਦੇ ਨਾਲ ਪਿਛਲੇ ਕੁਝ ਸਮੇਂ 'ਚ ਜੋ ਕੁਝ ਹੋ ਰਿਹਾ ਹੈ, ਉਸ ਦੇ ਨਾਲ ਉਸ ਦੇ ਫੈਨਸ ਵੀ ਹਤਾਸ਼ ਨੇ ਤੇ ਸਿੱਖ ਸਮਾਜ ਤੇ ਬੁੱਧੀਜੀਵੀ ਵੀ ਇਸ ਗੱਲ ਤੋਂ ਚਿੰਤਿਤ ਨੇ, ਕਿਉਂਕਿ ਪਹਿਲਾਂ ਪੰਜਾਬ 95 ਤੇ ਹੁਣ Diljit Dosanjh ਦੀ sardar ji 3। ਸੋ sardar ji 3 ਨੂੰ ਰਿਲੀਜ਼ ਨਹੀਂ ਹੋਣ ਦਿੱਤਾ ਗਿਆ ਇੰਡੀਆ ਦੇ ਵਿੱਚ। ਬਾਕੀ ਮੁਲਕਾਂ 'ਚ ਰਿਲੀਜ਼ ਹੋ ਗਈ, ਪਰ ਇੰਡੀਆ 'ਚ ਰਿਲੀਜ਼ ਨਹੀਂ ਹੋ ਸਕੀ। ਇਸ ਗੱਲ ਦਾ ਦਰਦ ਜਿਹੜਾ ਹੈ, ਉਹ ਅਮਰੀਕਾ ਦੇ ਸਿੱਖ ਸਮਾਜ ਦੇ ਮਨ 'ਚ ਵੀ ਹੈ। ਤੇ Newyork ਦੇ ਗੁਰੂ ਘਰ ਦੇ ਵਿੱਚ ਦਲਜੀਤ ਦੇ ਹੱਕ 'ਚ ਡਟੇ ਸਿੰਘ, ਕਹਿੰਦੇ USA Diljit ਦੇ ਨਾਲ ਹੈ। Newyork ਦੇ ਰਿਚਮੰਡ ਹਿੱਲ ਗੁਰੂ ਘਰ ਦੇ ਵਿੱਚ ਸ਼ਹੀਦ ਬਾਬਾ ਬੰਦਾ ਬਹਾਦਰ ਸਿੰਘ ਜੀ ਦਾ ਸ਼ਹਾਦਤ ਦਿਵਸ ਮਨਾਇਆ ਜਾ ਰਿਹਾ ਸੀ। ਇਸ ਦੌਰਾਨ ਮੌਕੇ ਤੇ ਸਿੰਘ ਜਮ੍ਹਾਂ ਹੋਏ ਸਨ ਔਰ ਇਸ ਦੌਰਾਨ ਗੁਰੂ ਘਰ ਦੇ ਵਿੱਚ ਦਲਜੀਤ ਦੇ ਹੱਕ 'ਚ ਸਿੰਘਾਂ ਨੇ ਆਵਾਜ਼ ਬੁਲੰਦ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਸੁਖਦੀਪ ਸਿੰਘ ਸੰਘਾ ਦੀ ਐਕਸਕਲੂਸਿਵ ਰਿਪੋਰਟ। ਇੰਡੀਆ 'ਚ ਭਾਵੇਂ Diljit Dosanjh ਦਾ ਵਿਰੋਧ ਹੋ ਰਿਹਾ ਹੋਵੇ, ਪਰ ਅਮਰੀਕਾ ਦੀ ਧਰਤੀ ਦੇ ਉੱਤੇ ਦਲਜੀਤ ਨੂੰ ਭਾਰੀ ਸਮਰਥਨ ਮਿਲ ਰਿਹਾ। ਔਰ ਇਸ ਵੇਲੇ ਅਸੀਂ ਖੜ੍ਹੇ ਹਾਂ ਜੀ Newyork ਸਟੇਟ ਦੇ ਰਿਚਮੰਡ ਹਿੱਲ ਦੇ ਵਿੱਚ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਬਾਹਰ। ਸੋ ਇਸ ਗੁਰੂ ਘਰ ਦੇ ਵਿੱਚ ਵੀ ਅੱਜ ਦਲਜੀਤ ਦੇ ਹੱਕ ਦੇ ਵਿੱਚ ਆਵਾਜ਼ ਜਿਹੜੀ ਹੈ ਉਠਾਈ ਗਈ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਦਲਜੀਤ ਦੇ ਨਾਲ ਇੰਡੀਆ ਦਾ ਦੇਸ਼ ਭਗਤ ਹੋਣ ਦੇ ਬਾਵਜੂਦ ਧੱਕਾ ਹੋ ਰਿਹਾ, ਕਿਉਂਕਿ ਦਲਜੀਤ ਨੇ ਹਮੇਸ਼ਾ ਭਾਰਤ ਦੀ ਨੁਮਾਇੰਦਗੀ ਕੀਤੀ ਹੈ, ਤਿਰੰਗੇ ਨੂੰ ਹਾਈਲਾਈਟ ਕੀਤਾ। ਇਸ ਦੇ ਬਾਵਜੂਦ ਦਲਜੀਤ ਦੀ ਫਿਲਮ ਨੂੰ ਲੈ ਕੇ ਇਸ ਤਰੀਕੇ ਦੇ ਵਿਵਾਦ ਪੈਦਾ ਹੋਣਾ ਕਿਤੇ ਨਾ ਕਿਤੇ ਦੁਨੀਆ ਭਰ 'ਚ ਚਰਚਾ ਦਾ ਵਿਸ਼ਾ ਬਣ ਗਿਆ ਹੈ ਔਰ ਅੱਜ ਇਸ ਗੁਰੂ ਘਰ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਹੋਈ ਹੈ। ਸੋ ਤੁਹਾਨੂੰ ਦਿਖਾਉਂਦੇ ਹਾਂ ਜੀ ਕਿ ਕਿਸ ਤਰੀਕੇ ਦੇ ਨਾਲ ਦਲਜੀਤ ਦੇ ਹੱਕ 'ਚ ਬੁਲੰਦ ਹੋਈ ਹੈ ਆਵਾਜ਼।
ਇੱਕ ਮੁੰਡਾ ਆਪਣਾ ਜਿਹੜਾ ਗਾਇਕ ਆ, ਕਾਫੀ ਪਾਪੂਲਰ ਆ, Diljit Dosanjh, ਉਹਦੀ ਇੱਕ ਮੂਵੀ ਆਈ ਆ। ਉਹ ਮੂਵੀ ਤਾਂ ਉਹਨਾਂ ਵਾਹਵਾ ਬਣਾਈਆਂ ਕਾਫੀ। ਪਿਛਲੇ ਸਮਿਆਂ ਦੇ ਵਿੱਚ ਉਹਨਾਂ ਨੇ ਇੱਕ ਮੂਵੀ ਬਣਾਈ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਉੱਤੇ। ਉਸ ਮੂਵੀ ਤੇ ਬੜੇ ਕੱਟ ਲੱਗੇ, ਜਿਹੜੇ ਉਹਨਾਂ ਦਾ ਬੋਰਡ ਬਣਿਆ ਹੋਇਆ ਭਾਰਤੀਆਂ ਦਾ, ਉਸ ਮੂਵੀ ਨੂੰ ਰਿਲੀਜ਼ ਨਹੀਂ ਕਰਨ ਦਿੱਤਾ ਗਿਆ। ਸੋ ਉਹਦੇ ਉੱਤੇ ਕੁਆਇਟ ਹੋ ਗਿਆ ਉਹ ਨੌਜਵਾਨ Diljit Dosanjh. ਤੇ ਇੱਕ ਮੂਵੀ ਹੁਣ ਉਹਨਾਂ ਨੇ ਰੀਸੈਂਟਲੀ ਜਿਹੜੀ ਬਣੀ ਸੀਗੀ, ਉਸ ਮੂਵੀ ਦੇ ਉੱਤੇ ਵੀ ਭਾਰਤੀ ਹਕੂਮਤ ਨੇ ਕਿਹਾ ਕਿ ਇਹਦੇ ਵਿੱਚ ਇੱਕ ਪਾਕਿਸਤਾਨ ਤੋਂ ਕੁੜੀ ਹੈਗੀ ਜਿਹੜੀ, ਜਿਹਨੇ ਰੋਲ ਅਦਾ ਕੀਤੇ ਹਨ, ਇਹ ਮੂਵੀ ਜਿਹੜੀ ਭਾਰਤ ਵਿੱਚ ਰਿਲੀਜ਼ ਨਹੀਂ ਹੋਣੀ ਚਾਹੀਦੀ। ਤੇ ਉਹਦੇ ਉੱਤੇ ਜਿਹੜਾ ਪੈਸਾ ਲੱਗਿਆ ਸੀ ਬੰਦਿਆਂ ਦਾ, ਉਹ ਕਹਿੰਦੇ ਵੀ ਅਸੀਂ ਕਰਨੇ ਆ ਤੇ ਸਾਡਾ ਪੈਸਾ ਡੁੱਬ ਚੱਲਿਆ, ਜਿਵੇਂ ਉਹਦੀਆਂ ਸਟੇਟਮੈਂਟਾਂ ਆਪਾਂ ਦੇਖ ਰਹੇ ਹਾਂ। ਸੋ ਉਹਨਾਂ ਨੇ ਬਾਹਰ ਇੱਕ ਕੰਟਰੀ ਇੰਡੀਆ ਛੱਡ ਕੇ ਬਾਕੀ ਕੰਟਰੀਆਂ ਦੇ ਵਿੱਚ ਮੂਵੀ ਰਿਲੀਜ਼ ਕਰ ਦਿੱਤੀ। ਸੋ ਇਹ ਸਟੋਰੀ ਆ। ਮੈਂ ਜਿਹੜੀ ਗੱਲ ਆਪ ਜੀ ਦੇ ਨਾਲ ਕਰਨੀ ਚਾਹੁੰਦਾ ਆ, ਤੁਸੀਂ ਮੀਡੀਆ ਦੇ ਵਿੱਚ ਭਾਰਤੀ ਗੋਦੀ ਮੀਡੀਆ ਦੇਖ ਲਓ, ਸੋਸ਼ਲ ਮੀਡੀਆ, ਕਈ ਉੱਥੇ ਦੇ ਕਲਾਕਾਰ ਜਿਹੜੇ ਪ੍ਰੋ ਇੰਡੀਅਨ, ਜਿਹੜੇ ਹਮੇਸ਼ਾ ਹੀ ਸਿੱਖਾਂ ਦੇ ਖਿਲਾਫ ਭੁਗਤਦੇ ਆ। ਪਿਛਲੇ ਦਿਨਾਂ ਦੇ ਵਿੱਚ ਮੈਂ ਕੋਈ Diljit Dosanjh ਦਾ ਕੋਈ ਫਾਲੋਅਰ ਆ, ਉਹਦਾ ਕੋਈ ਨਹੀਂ ਹੈਗਾ ਇੱਦਾਂ ਦਾ। ਠੀਕ ਆ, ਜਿਵੇਂ ਤੁਸੀਂ ਸੁਣਦੇ ਕਰਦੇ ਹੋ, ਸੋਸ਼ਲ ਮੀਡੀਆ ਦੇਖਦੇ ਹੋ, ਉੱਦਾਂ ਦਾ ਮੈਂ ਦੇਖ ਲੈਂਦਾ ਉਹਨੂੰ। ਮੇਰਾ ਪੁਆਇੰਟ ਇਹ ਆ ਵੀ ਉਸ ਬੰਦੇ ਨੇ ਪਿਛਲੇ ਦਿਨਾਂ ਦੇ ਵਿੱਚ ਆਪਣੇ ਪ੍ਰੋਗਰਾਮਾਂ ਦੇ ਵਿੱਚ ਇੰਡੀਆ ਦਾ ਝੰਡਾ ਵੀ ਚੱਕਿਆ। ਉਸ ਬੰਦੇ ਨੇ ਪਿਛਲੇ ਸਮਿਆਂ ਦੇ ਵਿੱਚ ਇੰਡੀਆ ਦਾ ਕੋਈ ਮੰਦਰ ਨਹੀਂ ਛੱਡਿਆ। ਉਹਨੇ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਵੀ ਮੈਂ ਇੰਡੀਅਨ ਹਾਂ, ਮੈਂ ਇੰਡੀਅਨ ਰਾਸ਼ਟਰ ਨੂੰ ਮੰਨਦਾ ਹਾਂ। Diljit Dosanjh ਨੇ, ਉਹਨੇ ਆਪਣੇ ਪ੍ਰੋਗਰਾਮਾਂ ਦੇ ਵਿੱਚ ਤਿਰੰਗਾ ਵੀ ਲਹਿਰਾਇਆ। ਉਹਨੇ ਭਾਰਤੀ ਹਕੂਮਤ ਨੂੰ, ਪ੍ਰੋ ਇੰਡੀਅਨ ਨੂੰ, ਜਿਹੜੇ ਉਹਨਾਂ ਦੇ ਬੀਜੇਪੀ, ਆਰਐਸਐਸ ਨੂੰ ਖੁਸ਼ ਕਰਨ ਦੀ ਹਰ ਕੋਸ਼ਿਸ਼ ਕੀਤੀ। ਤੇ ਉਹਦੀ ਮੂਵੀ ਜਿਹੜੀ ਜਸਵੰਤ ਸਿੰਘ ਖਾਲੜਾ ਜੀ ਦੇ ਨਾਂ ਤੇ ਬਣੀ ਸੀ, ਉਹਨੂੰ ਭਾਰਤੀ ਹਕੂਮਤ ਨੇ ਚੱਲਣ ਨਹੀਂ ਦਿੱਤਾ। ਪਰ ਜਦੋਂ ਐਸ ਮੂਵੀ ਦੀ ਗੱਲ ਆਈ ਤੇ ਸਾਰੇ ਗੋਦੀ ਮੀਡੀਆ, ਪ੍ਰੋ ਇੰਡੀਅਨ ਉਹਦੇ ਮਗਰ ਪੈ ਗਏ। ਮੇਰਾ ਪੁਆਇੰਟ ਤੁਹਾਨੂੰ ਸਮਝਾਉਣ ਦੇ ਲਈ ਸਾਧ ਸੰਗਤ ਜੀ ਇਹ ਆ, ਉਹ ਜਿਹੜੇ ਭਾਰਤੀਏ ਆ, ਉਹ ਭਾਰਤੀ ਹਕੂਮਤ ਆ, ਜਿਹੜੀ ਡੀਪ ਸਟੇਟ ਆ, ਉਹ ਤੁਹਾਡੇ ਤੋਂ ਖੁਸ਼ ਨਹੀਂ। ਤੁਸੀਂ ਕੋਈ, ਉਹ ਕਹਿੰਦੇ ਸਾਡੇ ਤਰੀਕੇ ਨਾਲ ਚੱਲੋ ਜੇ ਤੁਸੀਂ ਭਾਰਤ ਵਿੱਚ ਰਹਿਣਾ ਆ। ਜੇ ਤੁਸੀਂ ਆਪਣੇ ਤਰੀਕੇ ਨਾਲ ਚੱਲੋਗੇ, ਅਸੀਂ ਨਹੀਂ ਚੱਲਣ ਦੇਵਾਂਗੇ ਤੁਹਾਨੂੰ। ਅਸੀਂ ਬੰਦੀ ਸਿੰਘ ਬਣਾ ਲਿਆਂਗੇ, ਬੰਦੀ ਬਣਾ ਦਿਆਂਗੇ, ਲੰਮਿਆਂ ਸਮਿਆਂ ਤੱਕ ਤੁਹਾਨੂੰ ਜੇਲ੍ਹਾਂ 'ਚ ਡੱਕਾਂਗੇ।
ਅੱਛਾ, Diljit Dosanjh ਦੀ ਫਿਲਮ ਨੂੰ ਲੈ ਕੇ ਬੜਾ ਰੌਲਾ, ਉਹਦੇ ਬਾਰੇ ਕੀ ਕਹੋਗੇ ਜੀ?
ਵੇਖੋ, Diljit Dosanjh ਦਾ ਜਿਹੜਾ ਮਸਲਾ ਹੈ, ਇਹਦੇ 'ਚ ਇੱਕ ਗੱਲ ਬੜੀ ਸਪਸ਼ਟ ਹੈ ਕਿ ਪਾਕਿਸਤਾਨ ਦੇ ਨਾਲ ਨਾ ਤਾਂ ਕਦੀ ਕੂਟਨੀਤਿਕ ਸੰਬੰਧ ਟੁੱਟੇ ਨੇ, ਚਾਹੇ ਉੜੀ ਦੀ ਗੱਲ ਹੋਵੇ, ਚਾਹੇ ਛੱਤੀ ਸਿੰਘਪੁਰਾ ਦੀ ਗੱਲ ਹੋਵੇ, ਚਾਹੇ ਪਹਿਲਗਾਮ ਦੀ ਗੱਲ ਹੋਵੇ। ਉਹ ਥੋੜ੍ਹੇ ਜਿਹੇ ਕਹਿ ਸਕਦੇ ਹੋ ਘਟਦੇ ਜ਼ਰੂਰ ਨੇ, ਨਾ ਕ੍ਰਿਕਟ ਮੈਚ ਬੰਦ ਹੋਏ ਨੇ। ਤੇ ਜੇ ਤੁਸੀਂ ਪਿਛਲੇ ਇੱਕ ਤਕਰੀਬਨ 50 ਸਾਲ ਤੋਂ ਵੇਖ ਲਓ ਤਾਂ ਪੰਜਾਬ ਦੇ ਵਿੱਚ ਜਾਂ ਪਾਕਿਸਤਾਨ ਦੇ ਪੰਜਾਬ ਦੇ ਵਿੱਚੋਂ ਜਿੰਨੇ ਵੀ ਵੱਡੇ ਫਨਕਾਰ ਸੀ, ਉਹ ਸਾਰਿਆਂ ਦੇ ਚੰਗੇ ਸੰਬੰਧ ਬਾਲੀਵੁੱਡ ਦੇ ਨਾਲ ਰਹੇ ਨੇ। ਮੈਨੂੰ ਜਿਹੜੀ ਹੁਣ ਸਮੱਸਿਆ ਲੱਗ ਰਹੀ ਹੈ, ਇੱਕ ਤੇ ਦਿਲਜੀਤ ਦਾ ਦਸਤਾਰ ਨੂੰ ਵਿਸ਼ਵ ਵਿਆਪੀ ਪੱਧਰ ਦੇ ਉੱਪਰ ਪੇਸ਼ ਕਰਨਾ, ਦੂਸਰੀ ਗੱਲ ਉਸ ਦਾ ਪੰਜਾਬੀ ਪਹਿਰਾਵੇ ਤੇ ਪੰਜਾਬੀ ਗੁਰਮੁਖੀ ਲਿਪੀ ਨੂੰ ਲੋਕਾਂ ਦੇ ਸਾਹਮਣੇ ਪੇਸ਼ਕਾਰੀ ਕਰਨੀ, ਤੇ ਤੀਸਰੀ ਜਿਹੜੀ ਮੈਨੂੰ ਇੱਕ ਰਾਜਸੀ ਜਿਹੀ ਸਮੱਸਿਆ ਲੱਗਦੀ ਹੈ, ਉਹ ਹੈ ਕਿ ਸਟੇਟ ਕਦੀ ਨਹੀਂ ਚਾਹੁੰਦੀ ਕਿ ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਆਪਸੀ ਸੰਬੰਧ ਸਿੱਧੇ ਹੋਣ। ਜੇ ਉਹ ਵਾਇਆ ਬਾਲੀਵੁੱਡ ਨੇ ਫਿਰ ਤੇ ਮਨਜ਼ੂਰ ਨੇ, ਪਰ ਜੇਕਰ ਸਿੱਧੇ ਨੇ ਤੇ ਫਿਰ ਉਹਨਾਂ ਨੂੰ ਨਾ ਮਨਜ਼ੂਰ ਹੈ।
ਜੀ, ਸੋ ਤੁਹਾਨੂੰ ਲੱਗਦਾ ਕਿ ਸਿਆਸੀ ਰੂਪ ਦੇ ਵਿੱਚ ਹੀ ਉਹਨਾਂ ਦੀ ਫਿਲਮ ਨੂੰ ਲੈ ਕੇ ਜਿਹੜਾ ਵਾ ਰੌਲਾ ਉਹਨਾਂ ਦੀ ਫਿਲਮ?
ਬਿਲਕੁਲ, ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਸਿੱਖ ਦਸਤਾਰ ਨੂੰ, ਜਾਂ ਕਹਿ ਸਕਦੇ ਹੋ ਕਿ ਉਹਦਾ ਜਿਹੜਾ ਉਸ ਖਿੱਤੇ ਦੇ ਵਿੱਚ ਜਿਹੜਾ ਵੱਧ ਰਿਹਾ ਕਿਰਦਾਰ ਹੈ, ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਪੰਜਾਬ ਦਾ ਦੂਸਰੇ ਪੰਜਾਬ ਦੇ ਨਾਲ ਪਿਆਰ ਨੇ, ਇਹ ਸਾਰੀਆਂ ਸਮੱਸਿਆਵਾਂ ਨੇ, ਪਰ ਇਹਦਾ ਜਿਹੜਾ ਪ੍ਰਤੀਕਰਮ ਹੈ ਉਹ ਰਾਜਨੀਤੀ ਤੋਂ ਪ੍ਰੇਰਿਤ ਹੈ।
ਐਜ਼ ਏ ਸਿੱਖ ਬੁੱਧੀਜੀਵੀ ਤੁਸੀਂ ਕਿਸ ਨਜ਼ਰੀਏ ਨਾਲ ਲੈਂਦੇ ਹੋ, ਖਾਸ ਕਰ ਅਮਰੀਕਾ ਦੀ ਧਰਤੀ ਤੇ ਦਿਲਜੀਤ ਨੂੰ support ਮਿਲ ਰਹੀ ਹੈ ਕਿ ਨਹੀਂ ਮਿਲ ਰਹੀ?
ਜਿਹੜੀ ਹੈ ਜਿਸ ਤਰ੍ਹਾਂ ਮੀਡੀਆ 'ਚ ਆਇਆ, ਮੈਨੂੰ ਨਹੀਂ ਪਤਾ ਕਿ ਜਿਸ ਤਰ੍ਹਾਂ ਦੇ ਨਾਲ ਉਹ ਫਿਲਮ ਜਿਹੜੀ ਹੈ ਉਹ ਇੱਕ ਚੰਗੀ ਕਮਾਈ ਕਰ ਰਹੀ ਹੈ, ਤਾਂ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਫਿਲਮਾਂ ਐਸੀਆਂ ਨੇ ਜਿਹੜੀਆਂ ਹਿੰਦੁਸਤਾਨ ਦੇ ਵਿੱਚ ਨਹੀਂ ਚੱਲੀਆਂ, ਪਰ ਉਹਨਾਂ ਨੇ OTT platform ਦੇ ਉੱਪਰ ਜਾਂ ਵਿਦੇਸ਼ਾਂ ਦੇ ਵਿੱਚ ਚੰਗਾ ਨਾਮ ਜਿਹੜਾ ਸੀ ਉਹ ਖੱਟਿਆ। ਕਿਸੇ ਸਮੇਂ ਬੱਬੂ ਮਾਨ ਦੀ ਹਵਾਏਂ ਜਾਂ ਬਹੁਤ ਸਾਰੀਆਂ ਐਸੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ। ਜੇ ਫਿਰ ਅੱਜ ਵੀ ਉਹੀ ਹਾਲਾਤ ਨੇ ਤੇ ਇਸੇ ਤਰ੍ਹਾਂ ਹੁੰਦਾ ਤੇ ਫਿਰ ਮੇਰੇ ਖਿਆਲ ਦੇ ਨਾਲ ਜਿਹੜਾ ਦਿਲਜੀਤ ਦਾ ਵਿਰੋਧ ਕਰਨ ਵਾਲੇ ਨੇ ਉਹਨਾਂ ਨੂੰ ਸੋਚਣਾ ਪਵੇਗਾ ਕਿ ਜੇਕਰ ਅਸੀਂ ਨਕਾਰਨ ਦਾ ਯਤਨ ਕਰਦੇ ਹਾਂ ਤੇ ਵਿਦੇਸ਼ਾਂ 'ਚ ਬੈਠਾ ਭਾਈਚਾਰਾ ਜ਼ਿਆਦਾ ਸਵੀਕਾਰਦਾ ਹੈ।
ਲਾਕਾ ਸਿੰਘ ਜੀ, ਅੱਜ ਗੁਰੂ ਘਰ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਹੋਇਆ ਕਿ ਦਿਲਜੀਤ ਦੀ ਫਿਲਮ ਜਿਹੜੀ ਹੈ ਉਹ ਰਿਲੀਜ਼ ਨਹੀਂ ਹੋਣ ਦਿੱਤੀ ਜਾ ਰਹੀ, ਸੋ ਤੁਹਾਨੂੰ ਕੀ ਲੱਗਦਾ ਕਿਉਂ ਹੋ ਰਿਹਾ ਉਹਦੇ ਨਾਲ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜਿਹੜੀ ਉਹਦੀ ਮੂਵੀ ਹੈ, ਅੱਜ ਤੱਕ ਉਹਨੇ ਹਰ ਚੀਜ਼ ਜਾ ਕੇ ਦੁਨੀਆ ਭਰ ਦੇ ਵਿੱਚ ਉਹਨੇ ਇੰਡੀਆ ਦੀ ਗੱਲ ਕੀਤੀ ਆ, ਇੰਡੀਆ ਦੇ ਝੰਡੇ ਦੀ ਗੱਲ ਕੀਤੀ ਆ, ਔਰ ਉਹਨੇ ਬਹੁਤ ਮੂਵੀਆਂ ਬਣਾਈਆਂ ਪਹਿਲਾਂ, ਸਾਰੀਆਂ ਚੱਲੀਆਂ, ਪਰ ਇੱਕ ਹੁਣ ਜਿਹੜੀ ਉਹ ਮੂਵੀ ਬਣਾਈ ਆ ਉਹ ਆਪਣੇ ਆਪਣੇ ਕੀ ਸੀ ਉਹਦਾ ਨਾਮ, ਭਾਈ ਸਾਹਿਬ ਉਹਨਾਂ ਦੇ ਨਾਂ ਤੇ, ਖਾਲੜਾ ਸਾਹਿਬ ਤੇ। ਖਾਲੜਾ ਸਾਹਿਬ ਨੇ ਕੋਈ ਉਹ ਐਡੀ ਗੱਲ ਨਹੀਂ, ਉਹ ਕ੍ਰਿਮੀਨਲ ਬੰਦੇ ਥੋੜ੍ਹੋ ਸੀ, ਉਹਨਾਂ ਨੇ ਹਿਊਮਨ ਰਾਈਟਸ ਦੀ ਗੱਲ ਕੀਤੀ ਸੀ। ਉਸ ਤੋਂ ਉਹਨਾਂ ਨੇ ਬਣਾਈ ਆ, ਪਰ ਉਹ ਇੰਡੀਆ ਦੇ ਵਿੱਚ ਕਿਤੇ ਵੀ ਉਹਨੂੰ ਚੱਲਣ ਨਹੀਂ ਦਿੱਤਾ। ਬੜਾ ਜ਼ੋਰ ਲਾਇਆ ਉਹਨਾਂ ਨੇ, ਇੰਨਾ ਪੈਸਾ ਖਰਚ ਹੋਇਆ, ਪਰ ਹੋਰ ਲੋਕਾਂ ਨੇ, ਹੋਰ ਕੰਟਰੀਆਂ ਵਿੱਚ ਉਹ ਰਿਲੀਜ਼ ਹੋਈ ਆ। ਪਰ ਉਹ ਇਹੀ ਆ ਵੀ ਉਹ ਆਪਾਂ ਨੂੰ ਦਬਾਉਣਾ ਹੀ ਚਾਹੁੰਦੇ ਆ ਹਰ ਗੱਲ ਦੇ ਵਿੱਚ। ਇੱਕ ਆਮ ਬੰਦੇ ਦੀ ਗੱਲ ਆ, ਆਮ ਬੰਦੇ ਦੀ ਸਟੋਰੀ ਆ ਵੀ ਉਹਨੇ ਲਾਈਫ ਵਿੱਚ ਲੋਕਾਂ ਲਈ ਕੀ ਕੀਤਾ। ਉਹ ਕੋਈ ਕ੍ਰਿਮੀਨਲ, ਉਹਨੇ ਦੱਸਿਆ ਜੀ ਪੰਜਾਬ ਦੇ ਵਿੱਚ ਕਿੱਦਾਂ ਲੋਕਾਂ ਨੂੰ ਮਾਰਿਆ ਗਿਆ। ਉਹ ਸੱਚ ਦੀ ਜਿਹੜੀ ਕਹਾਣੀ ਸੁਣਾਉਣਾ ਚਾਹੁੰਦਾ ਸੀ। ਇਸ ਕਰਕੇ ਜਿਹੜੀ ਭਾਰਤ ਸਰਕਾਰ ਦੇ ਜਿਹੜੇ ਉਹਦੇ ਨੁਮਾਇੰਦੇ ਨੇ, ਉਹ ਨਹੀਂ ਚਾਹੁੰਦੇ। ਸੋ ਇਹ ਬੜੀ ਮਾੜੀ ਘਟਨਾ ਵਾ ਵੀ
ਪਰ ਵੈਸੇ ਤਾਂ ਦਿਲਜੀਤ ਜਿਹੜਾ ਵਾ ਇੰਡੀਆ ਨੂੰ ਪ੍ਰਮੋਟ ਕਰਦਾ ਰਿਹਾ ਜੀ, ਉਹ ਤਾਂ ਤਿਰੰਗੇ ਨੂੰ ਵੀ ਹਰ ਜਗ੍ਹਾ ਪ੍ਰਮੋਟ ਕੀਤਾ, ਇੰਡੀਆ ਨੂੰ ਵੀ ਪ੍ਰਮੋਟ ਕੀਤਾ, ਫੇਰ ਉਹਦੇ ਨਾਲ ਇੱਦਾਂ ਕਿਉਂ ਹੋਇਆ ਜੀ?
ਇਹ ਗੱਲ ਇਹੀ ਆ ਵੀ ਗੱਲ ਐਂਡ ਤੇ ਤਾਂ ਜੇ 100 ਹੱਥ ਰੱਸਾ ਸਿਰੇ ਤੇ ਗੰਢ, ਜੇ ਪੱਗ ਵਾਲਾ ਕੋਈ ਹੋਰ ਗੱਲ ਕਰੂ ਨਾ, ਹਿਊਮਰ ਕੋਈ ਵੀ ਕਰੇ, ਉਹ ਉਹਨਾਂ ਨੂੰ ਨਹੀਂ ਚੁਭਣਾ। ਬਾਰਡਰਾਂ ਤੇ ਤਾਂ ਵੀ ਜ਼ੋਰ ਕਰਨਗੇ, ਪਰ ਜਿੰਨਾ ਚਿਰ ਮਰਜ਼ੀ ਤੁਸੀਂ ਤਿਰੰਗਾ ਚੱਕੀ ਜਾਓ, ਜੋ ਮਰਜ਼ੀ ਕਰੀ ਜਾਓ, ਤੁਸੀਂ ਥੋੜ੍ਹੀ ਜਿਹੀ ਵੀ ਹੱਕ ਸੱਚ ਦੀ ਗੱਲ ਮਾੜੀ ਜਿਹੀ ਵੀ, ਮੈਂ ਕਹਿੰਦਾ 1% ਹੀ ਆ, ਉਹ ਜਦੋਂ ਹੱਕ ਸੱਚ ਦੀ ਸਿੱਖ ਗੱਲ ਕੋਈ ਵੀ ਸਿੱਖ ਕਰੂਗਾ ਤਾਂ ਉਹਨੂੰ ਬਰਦਾਸ਼ਤ ਨਹੀਂ ਕਰਨਗੇ ਕਦੇ ਵੀ।
ਸੋ ਅੱਜ ਗੁਰੂ ਘਰ 'ਚ ਵੀ ਇਸ ਗੱਲ ਦਾ ਜ਼ਿਕਰ ਹੋਇਆ ਵਾ, ਸੋ ਤੁਹਾਨੂੰ ਕੀ ਲੱਗਦਾ ਇੱਥੇ ਨਿਊਯਾਰਕ ਜਾਂ ਅਮਰੀਕਾ ਦੇ ਵਿੱਚ support ਮਿਲ ਰਹੀ ਦਿਲਜੀਤ ਨੂੰ?
ਹਾਂ, ਅਸੀਂ ਦੇਵਾਂਗੇ support. ਅਸੀਂ ਸਭ ਤੋਂ ਵੱਡਾ ਸਾਡਾ ਗੁਰਦੁਆਰਾ ਸਿੱਖ ਸੁਸਾਇਟੀ ਹੈ, ਜਿਹੜੀ ਕਿ ਈਸਟ ਕੋਸਟ ਦੀ ਮਾਂ ਮੰਨੀ ਜਾਂਦੀ ਹੈ। ਸਾਰੇ ਗੁਰਦੁਆਰੇ, ਸਾਰੇ ਪ੍ਰੋਗਰਾਮ ਇੱਥੇ ਦਿੱਤੇ ਜਾਂਦੇ ਆ। ਕਿਉਂ ਨਹੀਂ ਕਰਾਂਗੇ? ਸਾਡਾ ਉਹਨੇ ਹੱਕ ਸੱਚ ਦੀ ਗੱਲ ਕੀਤੀ ਹੈ, ਜਿਹੜਾ ਚਾਹੇ ਕੋਈ ਵੀ ਹੋਵੇ, ਚਾਹੇ ਦਲਜੀਤ ਸਿੰਘ ਆ, ਸਿੱਖ ਤਾਂ ਉਹ ਚੀਜ਼ ਨੇ, ਮਲੇਰਕੋਟਲੇ ਵਾਲੇ ਦੇ ਨਵਾਬ ਨੇ ਮਾਰਿਆ ਸੀ, ਆਹ ਨਾਅਰਾ ਸੀ, ਅੱਜ ਤੱਕ ਨਹੀਂ ਉਹਦੀ ਭੁੱਲ ਰਹੇ। ਸੋ ਜਿਹੜਾ ਕੋਈ ਵੀ ਗੱਲ ਹੱਕ ਸੱਚ ਦੀ ਕਰਦਾ ਕਿਸੇ ਲਈ ਵੀ, ਚਾਹੇ ਹਿੰਦੂ ਧਰਮ ਦੀ ਹੈ, ਚਾਹੇ ਸਿੱਖ ਧਰਮ ਦੀ ਹੈ, ਉਹਦੇ ਨਾਲ ਅਸੀਂ ਖੜ੍ਹੇ ਹਾਂ। ਸਿੱਖ ਦਾ ਫਰਜ਼ ਇਹ ਆ ਜੀ, ਉਹ ਜਿਵੇਂ ਕਹਿੰਦੇ ਆ ਮਜ਼ਲੂਮ ਦੀ ਰੱਖਿਆ ਜਰਵਾਣੇ ਦੀ ਭੱਖਿਆ ਵਾਲਾ ਕੰਮ ਆ ਸਾਡਾ ਸਿੱਖਾਂ ਦਾ। ਉਹਦੇ ਨਾਲ ਇਹ ਧੱਕਾ ਹੋ ਰਿਹਾ ਬਿਲਕੁਲ। ਕਿੰਨਾ ਉਹਨੇ ਭਾਰਤ ਲਈ ਕੀਤਾ। ਸੋ ਅਸੀਂ ਜੋ ਵੀ ਹੋਊ, ਸਿੱਖਾਂ ਸਾਡੇ ਜਥੇਬੰਦੀਆਂ, ਗੁਰਦੁਆਰੇ, ਅਸੀਂ ਉਹਦੀ ਜ਼ਰੂਰ support ਕਰਾਂਗੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਸੋ ਜੀ, ਅਸੀਂ ਦੇਖ ਸਕਦੇ ਹਾਂ ਜੀ ਕਿ ਕਿਸ ਤਰੀਕੇ ਦੀ support ਜਿਹੜੀ ਹੈ ਦਿਲਜੀਤ ਨੂੰ ਮਿਲ ਰਹੀ ਹੈ। ਇਸ ਵੇਲੇ ਨਿਊਯਾਰਕ ਦੀ ਧਰਤੀ ਦੇ ਵਿੱਚ ਮੌਜੂਦ ਹਾਂ ਔਰ ਰਿਚਮੰਡ ਹਿੱਲ ਸਿੱਖ ਕਲਚਰ ਸੁਸਾਇਟੀ ਗੁਰਦੁਆਰਾ ਹੈ ਜੀ, ਔਰ ਇਸ ਗੁਰਦੁਆਰੇ ਦੀ ਬੜੀ ਮਾਨਤਾ ਔਰ ਇੱਥੇ ਵੀ ਅੱਜ ਇਸ ਗੱਲ ਦਾ ਜ਼ਿਕਰ ਹੋਇਆ ਹੈ ਕਿ Diljit Dosanjh ਦੇ ਨਾਲ ਧੱਕਾ ਹੋ ਰਿਹਾ। ਹੁਣ ਦੇਖਣਾ ਹੋਏਗਾ ਕਿ ਦਿਲਜੀਤ ਦੀ ਆਵਾਜ਼ ਅਮਰੀਕਾ 'ਚ ਕਿੰਨਾ ਕੁ ਅਸਰ ਕਰਦੀ ਹੈ।